ਉਹ ਰੋਡ ਉੱਤੇ ਲੰਘਦੀਆਂ ਰਾਤਾਂ ਕਾਲੀਆਂ, ਸੌਖੀ ਨੀ ਡਰਾਈਵਰੀ ਬਿੱਲੋ। ਲੈ ਵੀ ਲੱਗਦਾ ਗੇੜਾ ਗੂੜਾ ਆ ਗਿਆ ਕੋਈ। ਹੈਲੋ।
ਹੈਲੋ, ਟੈਕਸੀ ਵਾਲੇ ਬੋਲਦੇ ਹੋ ਜੀ?
ਜੀ, ਖੁਸ਼ ਬੋਲਦਾ ਟੈਕਸੀ ਵਾਲਾ ਜੀ।
ਹਾਂਜੀ, ਉਹ ਸਵੇਰੇ ਨਾ ਆਪਾਂ ਏਅਰਪੋਰਟ ਤੇ ਜਾਣਾ ਮੋਹਾਲੀ।
ਮੋਹਾਲੀ ਦਾ ਚੱਲਾਂਗੇ ਵੀਰੇ। ਜਾਣਾ ਕਦਾ ਭਾਜੀ ਆਪਾਂ?
ਸਵੇਰੇ 7 ਵਜੇ।
ਕੋਈ ਗੱਲ ਨਹੀਂ ਵੀਰ ਜੀ, ਤੁਹਾਡੇ ਕੋਲੇ 15 ਮਿੰਟ ਪਹਿਲਾਂ ਗੱਡੀ ਪਹੁੰਚ ਜੂਗੀ ਜੀ।
ਕਿੰਨਾ ਕਿਰਾਇਆ?
ਕਿਰਾਇਆ ਵੀਰ ਜੀ 2000 ਦੇ ਦਿਓ। ਓਕੇ ਵੀਰ ਜੀ, ਠੀਕ ਹੈ ਜੀ। ਚੱਕ ਵੀ ਕਰਮਾਂ ਵਾਲੀਏ। ਯੋ ਯੋ ਹਨੀ ਸਿੰਘ।
ਦੀਪੇ।
ਉਹ ਜੱਸ, ਉਹ ਨਿੰਗਿਆ ਨਿੰਗਿਆ ਆ ਜਾ ਵੀ ਜੱਸ, ਬੈਠ ਕੇ।
ਅੱਜ ਬੜਾ ਖੁਸ਼ ਆ ਦੀਪੇ।
ਯਾਰ ਖੁਸ਼ ਕਿਉਂ ਨਾ ਆਵਾਂ, ਭਰਾ ਨੇ ਆਉਣਾ ਬਾਹਰੋਂ ਕੈਨੇਡਾ ਤੋਂ।
ਅੱਛਾ।
ਹਾਂ, ਬਹੁਤ ਸਾਲਾਂ ਬਾਅਦ ਆਉਣਾ ਵਾ ਮੋਹਾਲੀ, ਆਪਾਂ ਕੱਲ ਨੂੰ ਏਅਰਪੋਰਟ ਤੇ ਲੈਣ ਜਾਣਾ ਵਾ।
ਅੱਛਾ।
ਕੱਲ ਨੂੰ ਫਿਰ ਕੀ ਕਰਦਾ ਤੂੰ?
ਕੱਲ ਨੂੰ ਕੁਛ ਨਹੀਂ।
ਸਾਨੂੰ ਯਾਰ ਤੂੰ ਮੇਰੇ ਨਾਲ ਚੱਲਣਾ ਵਾ, ਕੱਲ ਨੂੰ ਆਪਾਂ ਚੱਲਣਾ 7 ਵਜੇ ਚੱਲਣਾ।
ਠੀਕ ਆ।
ਦੇਖ ਲੈ ਹੁਣ ਨਾਲ ਜਾਣਾ ਤਾਂ ਮੇਰੇ।
ਹਾਂ ਹਾਂ, ਪੱਕਾ। ਚੱਲ ਫਿਰ ਕੱਲ ਹੀ ਮਿਲਦੇ ਆ।
ਚੱਲ ਠੀਕ ਆ ਵੀਰ, ਉਹ ਚਾਹ ਤਾਂ ਪੀ ਜਾ।
ਨਾ ਨਾ, ਕੋਈ 7 ਵਜੇ ਮਿਲਦੇ ਆ। ਉਹ ਕਿੱਥੇ ਚੱਲੇ ਆ ਦੀਪੇ? ਆਪਾਂ ਮੋਹਾਲੀ ਨਹੀਂ ਜਾਣਾ ਏਅਰਪੋਰਟ?
7 ਦੇ ਯਾਰ 8 ਵੱਜ ਗਏ, ਅਜੇ ਤੱਕ ਉਹ ਫੋਨ ਨਹੀਂ ਚੱਕਦਾ ਯਾਰ।
ਟੈਕਸੀ ਵਾਲਾ?
ਹਾਂ।
ਕਿਹਨੂੰ ਬੁੱਕ ਕੀਤਾ ਸੀ?
ਖੁਸ਼ ਨੂੰ ਕੀਤਾ ਸੀ ਯਾਰ ਬੁੱਕ ਮੈਂ।
ਉਹ ਯਾਰ ਮੈਨੂੰ ਪੁੱਛ ਤਾਂ ਲੈਂਦਾ, ਉਹਨੂੰ ਕੌਣ ਬੁੱਕ ਕੀਤਾ?
ਹੁਣ
ਉਹ ਇੰਦਰਪਾਲ pamali ਨੂੰ ਬੁੱਕ ਕਰਦਾ, 7 ਸੀਟਰ।
ਅੱਛਾ ਜੀ।
ਨਾਲੇ ਸਰਦਾਰ ਬੰਦਾ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹਾਂਜੀ।
ਤੁਸੀਂ ਵੀ ਬੁੱਕ ਕਰ ਸਕਦੇ ਹੋ ਇੰਦਰਪਾਲ ਸਿੰਘ pamali ਬੀ ਪੁਲਟਾ ਪੰਜਾਬੀ ਵਾਲੇ ਨੂੰ। ਕੀਆ ਗੱਡੀ ਆ 7 ਸੀਟਰ, ਹਰੇਕ ਸੀਟ ਤੇ ਚਾਰਜਰ ਅਵੇਲੇਬਲ ਆ, ਏਸੀ ਦੀ ਫੁੱਲ ਗਾਰੰਟੀ ਆ, ਫੁੱਲ ਚੀਲਡ ਕੂਲ ਏਸੀ ਆ। ਤੇ ਥੱਲੇ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੇ ਜੇ ਕਿਸੇ ਨੇ ਵੀ ਬੁਕਿੰਗ ਕਰਨੀ ਆ ਗੱਡੀ ਦੀ ਤਾਂ ਉਹਨੂੰ ਬੁਕਿੰਗ ਕਰ ਸਕਦਾ ਵਾ।